410 ਗਾਣਾ ਰਿਲੀਜ਼ ਹੋ ਗਿਆ ਹੈ ਸਿੱਧੂ ਮੂਸੇਵਾਲੇ ਦਾ। ਗਾਣਾ ਪੂਰਾ ਬੰਬ ਆ ਅਤੇ ਦੱਸਦੇ ਹਾਂ ਹੁਣ ਗਾਣੇ ਦੇ ਵਿੱਚ ਕਿਸ ਨੂੰ ਰਿਪਲਾਈ ਕੀਤਾ ਗਿਆ ਹੈ, ਕਿਹੜੀ ਲਾਈਨ ਦੇ ਵਿੱਚ ਰਿਪਲਾਈ ਕੀਤਾ ਗਿਆ ਹੈ। ਸਿੱਧੂ ਮੂਸੇਵਾਲੇ ਨੇ ਇਸ ਗਾਣੇ ਦੇ ਵਿੱਚ ਕਿਸੇ ਸਿੰਗਲ ਪਰਸਨ ਨੂੰ ਰਿਪਲਾਈ ਨਹੀਂ ਕੀਤਾ। ਸਿੱਧੂ ਨੇ ਉਹਨਾਂ ਸਾਰਿਆਂ ਨੂੰ ਰਿਪਲਾਈ ਕੀਤਾ ਆ ਜਿਹੜੇ ਬਿਨਾਂ ਕਿਸੇ ਹਸਲ ਤੋਂ ਫੇਮਸ ਹੋਏ ਨੇ, ਜਿਨ੍ਹਾਂ ਦੀ ਬਾਂਹ ਸਿੱਧੂ ਮੂਸੇਵਾਲੇ ਨੇ ਫੜੀ ਸੀ ਅਤੇ ਬਾਅਦ ਦੇ ਵਿੱਚ ਆਪਣੇ ਆਪ ਦੇ ਵਿੱਚ ਸਟਾਰ ਕਹਾਉਣ ਲੱਗੇ ਸੀ, ਫੀਲਿੰਗਾਂ ਲੈਣ ਲੱਗੇ ਸੀ ਸਟਾਰ ਕਹਾਉਣ ਦੀਆਂ, ਸਿੱਧੂ ਦੀ ਬਾਂਹ ਫੜ ਕੇ ਜਿਹੜੇ ਉੱਤੇ ਆਏ ਸੀ, ਉਹਨਾਂ ਸਾਰਿਆਂ ਨੂੰ ਰਿਪਲਾਈ ਦਿੱਤਾ ਆ। ਆਓ ਦੇਖਦੇ ਹਾਂ ਕਿਹੜੀ ਲਾਈਨ ਦੇ ਵਿੱਚ ਰਿਪਲਾਈ ਕੀਤਾ ਆ।
ਫਿਲਰਾਂ ਦਾ ਟਾਈਮ, ਰੀਅਲ ਹਸਲ ਬੇਬੀ, ਇਹ ਨਹੀਂ ਫਿਲਰਾਂ ਦਾ ਟਾਈਮ।
ਕਿੱਲ ਕਿੱਲ ਕਿੱਲ, ਇਹ ਆ ਡੀਲਰਾਂ ਦਾ ਟਾਈਮ, ਰੀਅਲ ਹਸਲ ਬੇਬੀ ਨਹੀਂ ਉਹ ਫਿਲਰਾਂ ਦਾ ਟਾਈਮ। ਜੀ ਹਾਂ ਦੋਸਤੋ, ਰੀਅਲ ਹਸਲ, ਸਿੱਧੂ ਮੂਸੇਵਾਲੇ ਨੇ ਰੀਅਲ ਹਸਲ ਕੀਤੀ ਆ, ਇੱਥੋਂ ਤੱਕ ਮੁਕਾਮ ਹਾਸਲ ਕਰਨ ਦੇ ਲਈ ਮਿਹਨਤ ਕੀਤੀ ਆ, ਨਾ ਕਿ ਫੀਲਿੰਗਾਂ ਲੈਂਦਾ ਆ ਸਿੱਧੂ ਮੂਸੇਵਾਲਾ। ਹਸਲਰਾਂ ਦਾ ਟਾਈਮ ਆ ਇਹ, ਫੀਲਿੰਗਾਂ ਲੈਣ ਵਾਲਿਆਂ ਦਾ ਟਾਈਮ ਨਹੀਂ ਹੈਗਾ, ਜਿਹੜੇ ਫੀਲਿੰਗਾਂ ਲੈਂਦੇ ਨੇ ਫ੍ਰੀ ਫੰਡ ਦੀਆਂ। ਤਾਂ ਉਹਨਾਂ ਸਾਰਿਆਂ ਨੂੰ ਰਿਪਲਾਈ ਕੀਤਾ ਹੈ ਤੇ ਉਹ ਸਾਰੇ ਕੌਣ ਨੇ ਦੋਸਤੋ, ਤੁਹਾਨੂੰ ਪਤਾ ਹੀ ਆ, ਕਮੈਂਟ ਕਰਕੇ ਦੱਸ ਦਿਓ ਆਪਣੇ ਆਪ, ਕਹਿਣ ਦੀ ਜ਼ਰੂਰਤ ਨਹੀਂ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ।